ਕੀ ਹਾਲ ਚਾਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ GSB vlogger channel ਦੇ ਵਿੱਚ। ਤੇ ਗਾਇਸ, ਅੱਜ ਮੇਰੇ ਨਾਲ ਹੈਗਾ Abhi Singh, ਕਿਉਂਕਿ ਅੱਜ ਮੇਰੇ ਵੀਰ ਭਰਾ ਦੇ ਬੰਨ ਕੇ ਦੇਣੀ ਆ ਪੱਗ। ਤੇ ਇਹ ਵਲੋਗ ਸ਼ਾਇਦ ਆਊਗਾ ਕੱਲ ਪਰਸੋਂ ਪਤਾ, ਕਿਉਂਕਿ ਹਜੇ ਪਿੱਛੇ ਵਲੋਗ ਪਏ ਨੇ ਪੈਂਡਿੰਗ, ਤੇ ਪਹਿਲਾਂ ਉਹ ਅਪਲੋਡ ਕਰਨੇ, ਫਿਰ ਇਹ ਆਊਗਾ। ਤੇ ਇਹਦੇ ਬੰਨ ਕੇ ਦਈਏ ਗਾਇਸ ਪੱਗ। ਮੈਂ ਉੱਠਿਆ ਗਾਇਸ ਸਵੇਰ ਦਾ, ਤੇ ਉੱਠ ਉੱਠ ਕੇ ਵੇਲੀਆਂ ਮਾਰ ਕੇ ਤੇ ਪਰਨਾ ਪਰਨਾ ਆਪਾਂ ਪਹਿਲੇ ਮਾਨਾ ਸਕੂਲ ਦੇ ਕੱਪੜੇ ਹੁਣ ਬਾਅਦ ਚ ਪਾਉਂਦੇ ਸਕੂਲ ਦੇ। ਨਾਲ ਹੁਣ ਮਿਲਦੇ ਸਕੂਲ ਜਾਣ ਵਕਤ ਗਾਇਸ, ਪਹਿਲੇ ਤੇ ਪੱਗ ਬੰਨ੍ਹਦੀ। ਵੀਰ ਆਜੋ, ਪਧਾਰੋ। ਛੁੱਟੀ ਅੱਜ?
ਮੈਂ ਨਹੀਂ ਨਹੀਂ ਦਸ ਵਜੇ
ਅੱਛਾ ਅੱਛਾ। ਗਾਇਸ, ਹਰਮਨ ਭਾਈ ਵੀ ਆ ਚੁੱਕੇ ਨੇ ਅੱਜ ਦੇ ਵਲੌਗ ਦੇ ਵਿੱਚ। ਮੈਂ ਤਾਂ ਨਾ ਅੱਜ ਲਹਿਰਾ ਬਹਿਰਾ ਬਚ ਚੁੱਕੀ ਅੱਜ ਦੇ ਵਲੌਗ ਦੇ ਵਿੱਚ ਗਾਇਸ, ਤੁਸੀਂ ਚੈੱਕ ਕਰ ਸਕਦੇ ਹੋ।
ਉਹ ਪੱਟੀ ਭਾਜੀ, ਕੀ ਹਾਲ ਚਾਲ ਹੈ?
ਤੇ ਪੱਟੇ ਤੇ ਪੱਗ ਬਾਅਦ ਚੜੀ ਵਾ, ਥੋੜੀ ਰਹਿ ਗਈ ਫਿਨਿਸ਼ਿੰਗ ਕਰਨ ਵਾਲੀ ਆ। ਬਾਕੀ ਹੁਣ ਪਿੱਛੋਂ ਉਹ ਲਾ ਦੇਣੀ ਆਪਾਂ, ਅਹ ਕਿਹਨੂੰ ਆਂਦੇ ਆ ਗਾਈ ਮੋਰ ਨਹੀਂ ਮਗਰ ਲਾਦੀ ਤੂੰ ਆਪ ਸਿਆਣਾ ਬਿਆਣਾ ਬੰਦਾ, ਥੋੜਾ ਥੋੜਾ ਸਿਆਣਾ ਬਿਆਣਾ ਬੰਦਾ।
ਕੀ ਮੋ ਗਾਈ ਇਹਦੇ ਮੋੜ ਇਹਦੇ ਮੋੜ ਨਹੀਂ ਲਾ ਕੇ ਵੇਖ ਲੈ।
ਲਾ ਕੇ ਵੇਖੀ, ਉਹ ਨਵੀਂ ਪੱਗ ਹੈ ਨਾ ਫੁੱਲ ਵੈਲ ਦੀ ਤੋਂ ਢਿੱਲੀ ਆ।
ਪਾਣੀ ਨਾ ਲਾਇਆ।
ਹਾਂਜੀ ਦੋਸਤੋ, ਹਰਮਨ ਭਾਜੀ ਫਿਨਿਸ਼ਿੰਗ ਕਰ ਲਈ ਆਂਦੇ, ਮੈਂ ਕਰਨੀ ਫਿਨਿਸ਼ਿੰਗ, ਮੈਂ ਥੋੜੀ ਜਿਹੀ ਕਰਦੇ ਸਾਫ ਸਫਾਈ ਪੱਗ ਦੀ। ਤੇ
ਨਹੀਂ, ਇਹਦੇ ਵੱਟ ਜੇ ਬਹੁਤੇ ਨਹੀਂ ਖੁੱਲੇ ਖੁੱਲੇ ਤੇ।
ਤੂੰ ਕਦੀ ਇਹਨਾਂ ਇਕੱਠੇ ਕਰਤੇ, ਕਦੀ ਇਹਨਾਂ ਖੁੱਲੇ ਖੁੱਲੇ ਆ।
ਨਹੀਂ, ਦੋਵੇਂ।
ਨਹੀਂ, ਤੂੰ ਇੱਕ ਪਾਸੇ ਰਹਿਣਾ। ਗਾਇਸ, ਚੈੱਕ ਕਰੋ, ਏਡੀ ਸੋਹਣੀ ਪੱਗ।
ਅੱਧਾ ਯੋਗਦਾਨ ਮੇਰਾ ਇਹ ਆਪ ਹੀ।
ਨਹੀਂ, ਨੂੰ ਹੁਣ ਇਸ ਤਰ੍ਹਾਂ ਹਰ ਵਾਰੀ ਕਹਿਣਾ ਅੱਧਾ ਯੋਗਦਾਨ ਤੇਰਾ ਹੈ ਕੀ? ਕੁਛ ਨਹੀਂ ਕੀਤਾ ਤੂੰ।
ਆਹ ਆਹ ਕਰਨ ਦੇ।
ਨਹੀਂ ਨਹੀਂ ਵੀਰੇ, ਮੈਂ ਵੀਡੀਓ ਕੱਟ ਹੀ ਦੇਣੀ ਵਿੱਚ, ਕੁਛ ਨਹੀਂ ਕੀਤਾ ਤੂੰ। ਤੇ ਗਾਇਸ, ਰੋਟੀ ਪਾਣੀ ਖਾਈਏ।
ਐਡ ਤੋਂ ਐਡ ਤੋਂ ਕਰ ਲੈਣਾ ਮੈਂ ਫਿਰ।
ਗਾਇਸ, Abhi ਹੁਣ ਚੱਲਾ ਆਪਣੇ ਘਰੇ ਤੇ ਮੈਂ ਚੱਲਾਂ ਗਾਇਸ ਸਕੂਲੇ। ਤੇ ਚੱਲੀਏ ਗਾਇਸ ਸਕੂਲੇ। ਤੇ ਭਾਜੀ ਹੋਣੀ ਚੱਲੇ ਨੇ ਘਰੇ। ਸੋਹਣੀ ਬਾਬੇ ਲੱਗਣ ਦੀ, ਓਏ ਹੋਏ ਹੋਏ। ਹਾਂਜੀ ਦੋਸਤੋ, ਹੁਣ ਮੈਂ ਆ ਚੁੱਕਾ ਸਕੂਲੋਂ, ਤੇ ਸਕੂਲੋਂ ਆ ਕੇ ਮਾੜਾ ਜਿਹਾ ਪਰਨਾ ਢਿੱਲਾ ਆਇਆ, ਮਾੜਾ ਜ਼ਿਆਦਾ ਨਹੀਂ। ਹਾਂਜੀ, ਤੇ ਗਾਇਸ ਹੁਣ ਪਰਨਾ ਮਾੜਾ ਜਿਹਾ ਢਿੱਲਾ ਹੋ ਚੁੱਕਾ, ਕੋਈ ਗੱਲ ਨਹੀਂ ਗਾਇਸ। ਤੇ ਰੋਟੀ ਪਾਣੀ ਖਾਂਦੇ ਆ, ਫਿਰ ਚੱਲਦੇ ਗਾਇਸ ਟਿਊਸ਼ਨ ਤੇ ਦੋਸਤੋ, ਬਾਏ ਬਾਏ। ਹਾਂਜੀ ਦੋਸਤੋ, ਟਿਊਸ਼ਨ ਦਾ ਟਾਈਮ ਹੋ ਚੁੱਕਿਆ ਤੇ ਗਾਇਸ ਹੁਣ ਮੈਂ ਚੱਲਦਾ ਟਿਊਸ਼ਨ ਤੇ। ਤੇ ਚਲੀਏ ਗਾਇਸ ਟਿਊਸ਼ਨ ਤੇ। ਚੈੱਕ ਕਰੋ ਦੋਸਤੋ। ਘਰੇ ਆ।
ਤੇ ਆਹ ਜੋੜੀਆਂ ਸੁੱਟੀ ਉੱਤੋਂ,
ਹਾਂਜੀ ਦੋਸਤੋ, ਹੁਣ ਆਪਾਂ ਆ ਚੁੱਕੇ ਹਾਂ ਗਾਇਸ ਟਿਊਸ਼ਨ ਤੇ।
ਜੋੜੀਆਂ ਸੁੱਟ ਉੱਤੋਂ।
ਟਿਊਸ਼ਨ ਤੋਂ ਆ ਕੇ ਤੇ ਹੁਣ ਗਾਇਸ ਆਪਾਂ ਜਸ ਭਾਈ ਘਰ ਆਏ ਹਾਂ ਹਜੂਰੀਆ ਲੈਣ।
ਛੇਤੀ ਭਾਜੀ, ਛੇਤੀ ਜਾਣਾ ਹੈ।
ਤੇ ਜਸ ਭਾਈ ਨੂੰ ਆਖਣ ਦਿਆ ਆ ਹਰਮਨ, ਤੇ ਫੋਨ ਕੀਤਾ ਚੈੱਕ।
ਕਿਉਂ? ਚੱਲ ਆ ਗਿਆ।
ਹੋ ਚੱਲ ਚੱਲ ਵੇ, ਚਲੀਏ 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 ਵੇ ਗਾਇਸ, ਫਿਰ ਜਸ ਭਾਈ ਘਰੇ ਹਜੂਰੀਆ ਲੈ ਕੇ ਵੀ ਚੱਲਦੇ ਘਰੇ। ਚਲੋ ਗਾਇਸ, ਤੁਹਾਨੂੰ ਪਤਾ ਜਸ ਭਾਈ ਨੇ ਨਵਾਂ ਆਈਫੋਨ ਲੈ ਲਿਆ ਹੈ?
ਉਹ ਨਵਾਂ ਲਿਆ,
ਨਹੀਂ ਪਤਾ ਗਾਇਸ, ਚੈੱਕ ਕਰੋ, ਵਿਖਾਓ ਭਾਈ।
ਫੇਰ ਨਵਾਂ ਲੈ ਲਿਆ
ਲੈ।
ਵਾਹ, ਤੈਨੂੰ ਨੀ ਪਤਾ ਪਹਿਲੋਂ ਭਾਈ ਨੇ ਉਹ ਲਿਆ ਸੀ ਐਕਸ, ਹੁਣ ਐਕਸ ਐਸ ਲੈ ਲਿਆ।
ਐਕਸ।
ਵਿਖਾਓ ਭਾਈ, ਵੱਡੇ ਬੰਦੇ, ਚੈੱਕ ਕਰੋ।
ਲਓ ਭਾਜੀ, ਗਰੀਬ ਦਾ ਫੋਨ ਵੇਖਣ।
ਲੈ ਯਾਰ, ਹੋਰ ਦੱਸ ਤੈਨੂੰ ਖੋਲ ਕੇ।
ਉਹੀ ਆ।
ਨਹੀਂ ਵੀਰ, ਨਵਾਂ ਆ। ਤੇ ਗਾਇਸ, ਹੁਣ ਆਪਾਂ ਜਾਂਦੇ ਆ ਘਰੇ। ਚਲੀਏ। ਆ ਸ਼ੀਸ਼ਾ ਵੇ ਕਿੱਡਾ ਗੰਦਾ ਕੀਤਾ ਈ। ਗਾਇਸ, ਹੁਣ ਆਪਾਂ ਆ ਚੁੱਕੇ ਆ ਆਪਣੇ ਘਰੇ ਤੇ ਹੁਣ ਆਪਾਂ ਚੱਲੀਏ ਗਾਇਸ ਘਰੇ। ਬਾਅਦ ਚ ਤਾਂ ਅ, ਚੱਲੀਏ ਗੁਰਦੁਆਰੇ।
ਕਿੰਨੇ ਵਜੇ ਆਉਣਾ ਤੂੰ?
ਆਹੋ, ਚਲੋ। ਗਾਇਸ, ਹੁਣ ਮੈਂ ਆ ਚੁੱਕਿਆ ਗੁਰਦੁਆਰੇ ਤੇ ਗੁਰਦੁਆਰੇ ਆ ਕੇ ਤੇ ਚਲੀਏ ਗਾਇਸ ਸੁਖਾਸਨ ਕਰਾਉਣ। ਚੈੱਕ ਕਰੋ ਗਾਇਸ, ਲੱਗਦਾ ਕੋਈ ਆਇਆ ਨਹੀਂ। ਚਲੀਏ ਗਾਇਸ, ਹੁਣ ਆਪਾਂ ਸੁਖਾਸਨ ਕਰਾ ਲਿਆ। ਸੁਖਾਸਨ ਕਰਾ ਕੇ ਤੁਹਾਨੂੰ ਆਪਾਂ ਚਲੇ ਗਾਇਸ ਘਰਾਂ ਨੂੰ। ਚਲੀਏ, ਚੱਲ ਪਾ ਕੇ ਮੈਂ ਲੱਤ ਖਾਏਗਾ ਮੇਰੇ ਕੋਲ।
ਮੈਂ ਤੇਰੀ ਚੱਪਲ।
ਗਾਇਸ, ਹੁਣ ਭਾਜੀ ਵੀ ਆ ਚੁੱਕੇ ਨੇ, ਸੀਨਾ ਭਾਜੀ ਤੇ ਤੇ ਭਾਜੀ ਵੀ ਆ ਚੁੱਕੇ ਨੇ। ਹੁਣ ਆਪਾਂ ਚੱਲਦੇ ਗਾਇਸ ਗੁਰਦੁਆਰੇ। ਨੂਰ ਨੇ ਨਹੀਂ ਅੱਜ ਜਾਣਾ। ਬਾਏ ਬਾਏ ਨੂਰ।
ਹੋਰ।
ਕੀਰਤਨ ਤੇ ਆ ਚੁੱਕੇ ਆ। ਹਾਂਜੀ ਹਾਂਜੀ ਗਾਇਸ, ਹੁਣ ਆਪਾਂ ਕੀਰਤਨ ਤੇ ਆ ਚੁੱਕੇ ਆ ਤੇ ਚਲੀਏ ਗਾਇਸ ਸਿੱਧਾ ਗੁਰਦੁਆਰੇ। ਦਵਿੰਦਰ, ਉਹ ਆਉ ਜਗਦਾ ਹੀ। ਗਾਇਸ, ਕੱਲ ਤੇ ਚੱਪਲ ਗਵਾਚ ਗਈ, ਅੱਜ ਨਹੀਂ। ਚਲੀਏ ਗਾਇਸ, ਹੁਣ ਅੰਦਰ ਮੱਥਾ ਟੇਕਣ।
ਸ਼ਾਂਤੀ ਨਾਲ ਬਹਿ ਲਿਆ ਕਰੋ ਉੱਥੇ।
ਨੂੰ ਮਾਮਾ ਵਲੋਗ ਨਹੀਂ ਪਈ। ਚਲੀਏ ਫਿਰ, ਚਲੋ ਗਾਇਸ, ਚਲੀਏ ਉਹਨੇ ਲੰਗਰ ਪ੍ਰਸ਼ਾਦਾ ਖਾਣ। ਚਲੋ ਲੰਗਰ ਖਾਣ ਚੱਲੀਏ। ਆ ਵੇ ਕੀ ਲਿਖਿਆ ਆ ਵੇ। ਗਾਇਸ, ਹੁਣ ਆਪਾਂ ਲੰਗਰ ਪਾਣੀ ਛਕ ਲਿਆ ਤੇ ਹੁਣ ਆਪਾਂ ਚੱਲੇ ਆ ਘਰੇ। ਗਾਇਸ, ਆ ਵੇਖ ਲਓ, ਮੇਰਾ ਆਪਣਾ ਨੰਬਰ ਹੀ ਸੇਵ ਕੀਤਾ ਇਹਨੇ। ਚਲੀਏ ਗਾਇਸ। ਗਾਇਸ, ਸਾਰੇ ਉੱਥੇ ਰਹਿ ਪਏ ਆ ਤਾਂ ਅਸੀਂ ਤਿੰਨੇ ਜਾਣੇ ਬਸ ਆ ਗਏ ਆ ਤੇ ਹੁਣ ਆਪਾਂ ਚੱਲ ਆ ਘਰਾਂ ਨੂੰ। ਚਲੀਏ ਗਾਇਸ ਘਰੇ। ਇਹ ਦੱਸ ਗਾਇਸ, ਉਹ ਤਾਂ ਆਪਣਾ ਵੀਰ ਭਰਾ ਚੱਲ ਗਿਆ ਘਰੇ ਤੇ ਹੁਣ ਆਪਾਂ ਵੀ ਚੱਲੀਏ ਘਰੇ। ਸਰ ਐ ਐ ਮਾਮਾ ਲੱਭਣ ਦਿਆ ਨਹੀਂ ਆ ਬਾ, ਇਦਾਂ ਹੀ ਲੱਭਣ ਦਿਆ ਹੁੰਦਾ ਹੀ। ਚਲੀਏ ਗਾਇਸ, ਹੁਣ ਆਪਾਂ ਘਰੇ।
ਉਦੋਂ ਇੱਥੇ ਤੱਕ ਪਹੁੰਚ ਗਿਆ ਜਦੋਂ ਦਾ ਤੁਰਿਆ ਸੀ।